ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਿਤ ਸ਼ਾਹ ਗ੍ਰਹਿ ਮੰਤਰੀ ਨੂੰ ਭਾਈ ਪਰਮਜੀਤ ਸਿੰਘ ਭਿਓਰਾ ਤੇ ਜਗਤਾਰ ਸਿੰਘ ਤਾਰਾ ਵੱਲੋਂ ਠੋਕਵਾਂ ਜਵਾਬ ਆਇਆ ਜੀ। ਉਹਨਾਂ ਨੇ ਕੀ ਠੋਕਵਾਂ ਜਵਾਬ ਦਿੱਤਾਗਾ, ਉਹਦੇ ਬਾਰੇ ਗੱਲਬਾਤ ਕਰਾਂਗੇ ਤੇ ਉਹਨਾਂ ਨੇ ਆਪਣੀ ਸਜ਼ਾ ਦੀ ਮਾਫੀ ਬਾਰੇ ਕੀ ਜਵਾਬ ਦਿੱਤਾ, ਉਹਦੇ ਬਾਰੇ ਗੱਲ ਕਰਾਂਗੇ। ਉਹਨਾਂ ਨੇ ਪੂਰੇ ਆਪਣੇ ਜਿਹੜੇ ਕੀਤੇ ਹੋਏ ਕੰਮ ਨੇ, ਉਹਨਾਂ ਬਾਰੇ ਜੋ ਉਹਨਾਂ ਨੇ ਕਿਹਾਗਾ, ਉਹਦੇ ਬਾਰੇ ਵੀ ਗੱਲ ਕਰਾਂਗੇ। ਉਹਨਾਂ ਨੇ ਕੀ ਅਪੀਲ ਪਾਉਣ ਦੀ ਖਾਤਰ, ਮਾਫੀ ਮੰਗਣ ਦੀ ਖਾਤਰ, ਇਹ ਸਾਰੀਆਂ ਗੱਲਾਂ ਦੇ ਉੱਪਰ ਅੱਜ ਆਪਾਂ ਚਰਚਾ ਕਰਾਂਗੇ। ਭਾਈ ਪਰਮਜੀਤ ਸਿੰਘ ਭਿਓਰਾ ਤੇ ਜਗਤਾਰ ਸਿੰਘ ਤਾਰਾ ਵੱਲੋਂ ਆਪਣੇ ਵਕੀਲ ਦੇ ਰਾਹੀਂ ਜਿਹੜਾ ਇਹ ਜਵਾਬ ਹੈ ਭੇਜਿਆ ਗਿਆ। ਦੋਸਤੋ, ਵੀਡੀਓ ਕਰਦੇ ਹਾਂ ਸਟਾਰਟ, ਬਣੇ ਰਹੋ ਵੀਡੀਓ ਦੇ ਨਾਲ। ਬਹੁਤ ਹੀ ਇੰਟਰਸਟਿੰਗ ਗੱਲਾਂ ਨੇਗੀਆਂ, ਕੱਲੀਆਂ ਇੰਟਰਸਟਿੰਗ ਨਹੀਂ ਦੋਸਤੋ, ਬਹੁਤ ਹੀ ਗਾਡਰ, ਜਿਵੇਂ ਆਪਾਂ ਕਹਿੰਦੇ ਨਾ, ਠੋਕਵੀਆਂ ਗੱਲਾਂ ਆਪਣੇ ਸਿੰਘਾਂ ਨੇ ਕੀਤੀਆਂ ਨੇ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਨੂੰ ਪਤਾ ਹੈਗਾ ਅਮਿਤ ਸ਼ਾਹ ਨੇ ਇੱਕ ਬਿਆਨ ਦਿੱਤਾ ਜਿਹੜਾ ਪਿਛਲੇ ਦਿਨੀ ਲੋਕ ਸਭਾ ਦੇ ਵਿੱਚ ਕਿ ਜਿਹੜਾ ਬੰਦਾ ਕੋਈ ਆਪਣੇ ਕੀਤੇ ਦੀ ਮਾਫੀ ਨਹੀਂ ਮੰਗਦਾ, ਅਸੀਂ ਉਹਨੂੰ ਮਾਫੀ ਨਹੀਂ ਦੇ ਸਕਦੇ। ਜਦੋਂ ਕਿ ਇਹਦੇ ਬਾਰੇ ਪਹਿਲਾਂ ਤੁਹਾਨੂੰ ਪਤਾ ਹੋਵੇਗਾ ਦੋਸਤੋ, ਇਹਦੇ ਬਾਰੇ ਜਿਹੜਾ ਪ੍ਰਧਾਨ ਮੰਤਰੀ ਵੱਲੋਂ 27 ਨਵੰਬਰ 219 ਨੂੰ ਇੱਕ ਨੋਟੀਫਿਕੇਸ਼ਨ ਕੀਤਾ ਗਿਆ ਸੀਗਾ ਕਿ 8 ਬੰਦੀ ਸਿੱਖਾਂ ਨੂੰ ਰਿਹਾ ਕੀਤਾ ਜਾਊਗਾ। ਲੋਕ ਸਭਾ ਦੇ ਵਿੱਚ ਕੀਤਾ ਹੋਇਆ ਨੋਟੀਫਿਕੇਸ਼ਨ ਤੇ ਪ੍ਰਧਾਨ ਮੰਤਰੀ ਵੱਲੋਂ ਕੀਤਾ ਹੋਇਆ ਐਲਾਨ, ਉਹਦੇ ਅੱਗੇ ਜਾ ਕੇ ਅਮਿਤ ਸ਼ਾਹ ਵੱਲੋਂ ਜੋ ਇਹ ਬਿਆਨ ਦਿੱਤਾ ਗਿਆ ਗਾ, ਇਹਦਾ ਮਤਲਬ ਅਮਿਤ ਸ਼ਾਹ ਆਪਦੇ ਆਪ ਨੂੰ ਪ੍ਰਧਾਨ ਮੰਤਰੀ ਤੋਂ ਵੀ ਉੱਪਰ ਸਮਝਦਾ ਤੇ ਲੋਕ ਸਭਾ ਯਾਨੀ ਕਿ ਸਰਕਾਰ ਤੋਂ ਵੀ ਆਪਣੇ ਆਪ ਨੂੰ ਉੱਪਰ ਸਮਝਦਾ ਹੈ। ਜਾਂ ਤਾਂ ਉਹਨੇ ਪ੍ਰਧਾਨ ਮੰਤਰੀ ਨੂੰ ਇਸ ਗੱਲ ਦੇ ਲਈ ਪਹਿਲਾਂ ਰਾਜ਼ੀ ਕਰ ਲਿਆ ਤੇ ਜਾਂ ਫਿਰ ਇਸ ਗੱਲ ਦੇ ਵਿੱਚ ਦੋਨਾਂ ਦਾ ਆਪਸ ਵਿੱਚ ਕੋਈ ਨਾ ਕੋਈ ਅੰਤਰ ਹੈ। ਦੋਸਤੋ, ਹੁਣ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੇ ਕਿਹਾ ਕੀ ਹੈਗਾ, ਕਿਉਂਕਿ ਜਿਹੜੀ ਅਮਿਤ ਸ਼ਾਹ ਵੱਲੋਂ ਇਹ ਗੱਲ ਕਹੀ ਗਈ ਸੀ, ਉਹਦੇ ਤੇ ਉਹਨਾਂ ਨੇ ਆਪਦੇ ਵਕੀਲ ਰਾਹੀਂ ਜਵਾਬ ਭੇਜਿਆਗਾ। ਉਹਨਾਂ ਨੇ ਕਿਹਾਗਾ ਕਿ ਉਹਨਾਂ ਦਾ ਵਕੀਲ ਹੈ ਜੀ ਸਿਮਰਜੀਤ ਸਿੰਘ, ਉਹਨਾਂ ਨੇ ਕਿਹਾਗਾ ਕਿ ਅਸੀਂ ਜੋ ਕੰਮ ਕੀਤਾਗਾ ਉਹਦੇ ਤੇ ਸਾਨੂੰ ਮਾਣ ਹੈ, ਨਾ ਕਿ ਸਾਨੂੰ ਕੋਈ ਪਛਤਾਵਾ ਹੈਗਾ ਤੇ ਨਾ ਅਸੀਂ ਕੋਈ ਅਪੀਲ ਕਰਨੀ ਆ ਤੇ ਨਾ ਅਸੀਂ ਕੋਈ ਗਲਤ ਕੰਮ ਕੀਤਾਗਾ। ਅਸੀਂ ਜੋ ਕੰਮ ਕੀਤਾ ਸੀਗਾ, ਉਹਨਾਂ ਨੇ ਕਿਹਾਗਾ ਕਿ ਜਦੋਂ ਬੇਅੰਤ ਸਿੰਘ ਦੇ ਹੁਕਮਾਂ ਦੇ ਉੱਪਰ KPS Gill ਤੇ ਉਹਨਾਂ ਦੀ ਜੁੰਡਲੀ ਵੱਲੋਂ ਹਜ਼ਾਰਾਂ ਨੌਜਵਾਨਾਂ ਦਾ ਘਾਣ ਕੀਤਾ ਜਾ ਰਿਹਾ ਸੀਗਾ, ਉਹਨਾਂ ਨੂੰ ਰੋਕਣ ਦੀ ਖਾਤਰ ਅਸੀਂ ਜੋ ਕੰਮ ਕੀਤਾਗਾ, ਉਹ ਅਸੀਂ ਮਾਣ ਕਰਦੇ ਹਾਂ ਉਸ ਕੰਮ ਦੇ ਉੱਪਰ। ਅਸੀਂ ਆਪਣੇ ਬਾਕੀ ਨੌਜਵਾਨਾਂ ਦੀ ਜਾਨ ਬਚਾਈ ਆ। ਦੋਸਤੋ, ਇਹ ਗੱਲ ਕਹਿ ਕੇ ਉਹਨਾਂ ਨੇ ਨਾਲ ਇਹ ਵੀ ਕਿਹਾਗਾ ਕਿ ਅਸੀਂ ਕਿਸੇ ਦੇ ਅੱਗੇ ਕੋਈ ਮਾਫੀ ਨਹੀਂ ਮੰਗਾਂਗੇ, ਕੋਈ ਅਸੀਂ ਅਪੀਲ ਨਹੀਂ ਕਰਾਂਗੇ, ਬਿਲਕੁਲ ਸਾਨੂੰ ਜੋ ਸਜ਼ਾ ਸਰਕਾਰ ਚਾਹੁੰਦੀ ਹੈ ਉਹ ਸਾਨੂੰ ਸਜ਼ਾ ਦੇ ਸਕਦੀ ਹੈ, ਅਸੀਂ ਸਜ਼ਾ ਦੇ ਲਈ ਤਿਆਰ ਹਾਂ। ਸੋ ਦੋਸਤੋ, ਹੁਣ ਸਵਾਲ ਪੈਦਾ ਹੁੰਦਾਗਾ ਕਿ ਜਿਹੜੀ ਪਹਿਲਾਂ ਨਹਿਰੂ ਤੇ ਗਾਂਧੀ ਜੋੜੀ ਵੱਲੋਂ ਸਿੱਖਾਂ ਦੇ ਨਾਲ ਧੋਖਾ ਕੀਤਾ ਗਿਆ ਸੀਗਾ, ਜਦੋਂ ਭਾਰਤ ਆਜ਼ਾਦ ਹੋਇਆ, ਉਦੋਂ ਇਹਨਾਂ ਨੇ ਸਾਡੇ ਲੀਡਰਾਂ ਨੂੰ ਤੇ ਸਿੱਖ ਕੌਮ ਨੂੰ ਇਹ ਕਿਹਾ ਸੀਗਾ ਕਿ ਤੁਹਾਨੂੰ ਇੱਕ ਖਿੱਤਾ ਦਿੱਤਾ ਜਾਵੇਗਾ ਜਿੱਥੇ ਤੁਹਾਡਾ ਫੁੱਲ ਮਾਨ ਸਤਿਕਾਰ ਹੋਵੇਗਾ ਤੇ ਤੁਹਾਡੀ ਜਿਹੜੀ ਇੱਜ਼ਤ ਹੈ ਉਹ ਬਹਾਲ ਹੋਵੇਗੀ, ਉੱਥੇ ਤੁਹਾਡਾ ਬੋਲਬਾਲਾ ਹੋਵੇਗਾ, ਤੁਹਾਡੇ ਤਰ੍ਹਾਂ ਮੁਤਾਬਕ ਤੁਹਾਡੇ ਸਾਰਾ ਕੁਝ ਉੱਥੇ ਹੋਵੇਗਾ। ਲੇਕਿਨ ਦੋਸਤੋ, ਤੁਹਾਨੂੰ ਪਤਾਗਾ ਜਦੋਂ ਦੇਸ਼ ਆਜ਼ਾਦ ਹੋ ਗਿਆ ਤਾਂ ਉਹ ਆਪਣੀਆਂ ਗੱਲਾਂ ਤੋਂ ਮੁੱਕਰ ਗਏ ਤੇ ਉਹਨਾਂ ਨੇ ਸਾਡਾ ਜੋ ਸਿੱਖ ਕੌਮ ਦਾ ਹਾਲ ਕੀਤਾਗਾ ਉਹ ਸਾਰਿਆਂ ਦੇ ਸਾਹਮਣੇ ਆ। ਉਹਨਾਂ ਨੇ ਉਸੇ ਸਮੇਂ ਤੋਂ ਹੀ ਜਿਹੜਾ ਸਿੱਖਾਂ ਦੇ ਨਾਲ ਧੱਕਾ ਕਰਨਾ ਸ਼ੁਰੂ ਕਰਤਾ ਸੀ। ਜੋ ਕੰਮ ਸੇਮ ਉਹੀ ਕੰਮ ਹੁਣ ਮੋਦੀ ਤੇ ਅਮਿਤ ਸ਼ਾਹ ਦੀ ਜਿਹੜੀ ਜੋੜੀ ਆ ਇਹ ਕਰ ਰਹੀ ਆ। ਸੋ ਦੋਸਤੋ, ਇੱਕ ਇਹਦੇ ਵਿੱਚ ਸਵਾਲ ਥੋੜਾ ਜਿਹਾ ਹੋਰ ਵੀ ਉੱਠਦਾਗਾ। ਬਿੱਟੂ ਤੇ ਬਿੱਟੇ ਬਾਰੇ ਪੱਤਰਕਾਰ ਨੇ ਜਦੋਂ ਵਕੀਲ ਨੂੰ ਸਵਾਲ ਕੀਤਾ ਕਿ ਜਿਹੜਾ ਮਨਜਿੰਦਰ ਬਿੱਟਾ ਤੇ ਇੱਕ ਇਹ ਦਲਜੀਤ ਬਿੱਟੂ ਹੈਗਾ, ਜਿਹੜਾ ਬੇਅੰਤ ਦਾ ਭਤੀਜਾ ਪਤਾ ਨਹੀਂ ਕੀ ਹੈਗਾ, ਵੀ ਇਹ ਜੋ ਗੱਲਾਂ ਕਹਿੰਦੇ ਨੇਗੇ ਕਿ ਤੁਸੀਂ ਇਹ ਕਿਹੜਾ 1971 ਦੀ ਜੰਗ ਲੜ ਕੇ ਆਏ ਨੇ, ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਸਿੰਘਾਂ ਨੇ ਇਹਨਾਂ ਨੂੰ ਇਸ ਗੱਲ ਦੇ ਕਾਬਲ ਨਹੀਂ ਉਹ ਸਮਝਦੇ ਕਿ ਇਹਨਾਂ ਨੂੰ ਕੋਈ ਜਵਾਬ ਦਿੱਤਾ ਜਾਵੇ, ਕਿਉਂਕਿ ਉਹ ਕਹਿੰਦੇ ਨੇਗੇ ਕਿ ਅਸੀਂ ਕੌਮ ਦੇ ਲਈ ਕੌਮੀ ਕੰਮ ਕੀਤੇ ਨੇ, ਇਹ ਸਾਈਕਲ ਚੋਰ ਲੋਕ ਨੇ, ਇਹਨਾਂ ਨਾਲ ਸਾਡਾ ਕੋਈ ਮੇਲ ਜੋਲ ਨਹੀਂ ਹੈਗਾ। ਸੋ ਦੋਸਤੋ, ਜਿਹੜਾ UNO ਵੱਲੋਂ ਤੁਹਾਨੂੰ ਪਤਾਗਾ ਦੋ ਤਰ੍ਹਾਂ ਦੇ ਅਧਿਕਾਰ ਉਹ UNO ਦਿੰਦਾਗਾ ਕਿ ਕੋਈ ਬੰਦਾ ਆਰਮਡ ਦੇ ਰਾਹੀਂ ਆਪਣੀ ਸੰਘਰਸ਼ ਲੜਦਾ ਹੈਗਾ ਤੇ ਕੋਈ ਡੈਮੋਕ੍ਰੈਟਿਕ ਦੇ ਰਾਹੀਂ ਲੜਦਾ ਹੈਗਾ। ਲੇਕਿਨ ਇਹਨਾਂ ਮੁੰਡਿਆਂ ਨੇ ਆਰਮਡ ਦੇ ਰਾਹੀਂ ਤੁਹਾਨੂੰ ਪਤਾ ਜਿਹੜਾ ਸੰਘਰਸ਼ ਲੜਿਆ ਸੀਗਾ। ਤੇ ਹੁਣ ਅਗਲੀ ਗੱਲ ਇੱਕ ਜਿਹੜੀ ਆ ਜਾਂਦੀ ਹੈਗੀ, ਉਹ ਹੈਗੀ ਆ ਬਲਵੰਤ ਸਿੰਘ ਰਾਜੋਆਣੇ ਦੀ। ਬਲਵੰਤ ਸਿੰਘ ਰਾਜੋਆਣੇ ਦੀ ਜਿਹੜੀ ਪਟੀਸ਼ਨ ਹੈ, ਉਹਨੇ ਆਪ ਬਿਲਕੁਲ ਨਹੀਂ ਪਾਈ ਹੈਗੀ। ਉਹਨੇ ਵੀ ਬਿਲਕੁਲ ਕਲੀਅਰ ਆਪਣਾ ਜਿਹੜਾ ਸਟੈਂਡ ਆ ਉਹ ਰੱਖਿਆ ਹੋਇਆਗਾ ਕਿ ਤੁਸੀਂ ਮੇਰੀ ਜਿਹੜੀ ਫਾਂਸੀ ਦਾ ਫੈਸਲਾ ਗਾ ਉਹ ਤੁਸੀਂ ਲਾਗੂ ਕਰੋ, ਮੈਨੂੰ ਫਾਂਸੀ ਚਾੜੋ, ਫਾਹੇ ਦਿਓ, ਲੇਕਿਨ ਮੇਰਾ ਜਿਹੜਾ ਕੇਸ ਆ ਉਹਨੂੰ ਲਮਕਾਇਆ ਕਿਉਂ ਹੋਇਆਗਾ? ਦੋਸਤੋ, ਕੋਈ ਵੀ ਬੰਦਾ ਚਾਹੇ ਕਿੰਨੀ ਵੀ ਭੈੜੀ ਜ਼ਿੰਦਗੀ ਬਤੀਤ ਜੇਲ੍ਹਾਂ ਦੇ ਵਿੱਚ ਕਿਉਂ ਨਾ ਕਰਦਾ ਹੋਵੇ, ਉਹ ਆਪਦੀ ਜਾਨ ਬਚਾਉਣ ਦੀ ਕੋਸ਼ਿਸ਼ ਕਰਦਾ, ਕੋਈ ਵੀ ਇਸ ਫਾਨੀ ਸੰਸਾਰ ਤੋਂ ਜਾਣਾ ਨਹੀਂ ਚਾਹੁੰਦਾ। ਇਹ ਸਿਰਫ ਔਰ ਸਿਰਫ ਸਿੱਖ ਨੇਗੇ, ਸਿੰਘ ਨੇਗੇ, ਜਿਹੜੇ ਹਿੱਕ ਥਾਪੜ ਕੇ ਕਹਿੰਦੇ ਨੇਗੇ ਕਿ ਅਸੀਂ ਜੋ ਕੰਮ ਕੀਤਾਗਾ, ਸਾਨੂੰ ਉਹਦੇ ਤੇ ਮਾਣ ਹੈਗਾ ਤੇ ਅਸੀਂ ਫਾਂਸੀ ਚੜ੍ਹਨ ਲਈ ਤਿਆਰ ਹਾਂ, ਅਸੀਂ ਮੌਤ ਨੂੰ ਗਲੇ ਲਾਉਣ ਨੂੰ ਤਿਆਰ ਆਂਗੇ। ਸੋ ਦੋਸਤੋ, ਇਹ ਜਿਹੜਾ ਸਾਡੇ ਮੰਤਰੀ ਸਾਹਿਬ ਨੂੰ, ਗ੍ਰਹਿ ਮੰਤਰੀ ਨੂੰ ਸਿੰਘਾਂ ਨੇ ਜਵਾਬ ਦਿੱਤਾਗਾ, ਠੋਕ ਕੇ ਜੋ ਜਵਾਬ ਦਿੱਤਾਗਾ, ਇਹਦੇ ਬਾਰੇ ਤੁਹਾਡਾ ਕੀ ਕਹਿਣਾਗਾ, ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਇਹ ਜਿਹੜੀ ਵੀਡੀਓ ਆ ਇਹ ਹਰ ਸਿੱਖ ਦੇ ਤੇ ਚਿੰਟੂ ਮਿੰਟੂ ਦੀ ਫੋਨ ਦੇ ਵਿੱਚ ਪਹੁੰਚ ਜਾਵੇ, ਤਾਂ ਕਿ ਉਹਨਾਂ ਨੂੰ ਆਪਣੇ ਬਾਪੂਆਂ ਦਾ ਜਿਹੜਾ ਜਵਾਬ ਸਵਾਲ ਹੈਗਾ ਉਹ ਉਹਨਾਂ ਨਾਲ ਕਰ ਲੈਣਗੇ ਨਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।